ਸਕ੍ਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਮੂੰਹ ਲੁਕੋ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੌਜਵਾਨ ਮੁੰਡੇ ਬੈਠੇ ਨੇ ਤੇ ਫਿਰ ਤੁਰੇ ਆਉਂਦੇ ਨੇ ਇਹਨਾਂ ਦੇ ਬਲੋ ਜਹੀ ਕਰਤੂਤ ਕੀਤੀ ਜਾਂਦੀ ਸੀ ਕਿ ਲੋਕ ਵੀ ਇਜ਼ਨਾਂ ਦੀਆਂ ਕਰਤੂਤਾਂ ਤੋਂ ਪਰੇਸ਼ਾਨ ਸੀ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਟਾਵਰਾਂ ਤੋਂ ਸਮਾਨ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਤਿੰਨ ਚੋਰਾਂ ਦੇ ਨਾਲ ਇੱਕ ਕਬਾੜੀਆਂ ਨੂੰ ਗ੍ਰਿਫਤਾਰ ਕੀਤਾ ਜੋ ਚੋਰੀ ਦਾ ਸਮਾਨ ਖਰੀਦਦਾ ਸੀ ਅਤੇ ਅੱਗੇ ਵੇਚਦਾ ਸੀ ਇੰਨਾ ਜੀ ਕਿ ਜ਼ਿਲ੍ਹਾ ਬਠਿੰਡਾ ਚ ਪਿਛਲੇ ਕੁਝ ਦਿਨਾਂ ਚ ਖਾਸ ਕਰਕੇ ਜਿਹੜਾ ਏਰੀਆ ਸਾਡਾ ਮਾਉਂਡ ਰਾਮਾ ਤਨਡੀ ਸਾਬੂ ਉਹਦੇ ਪੁਲਿਸ ਸਟੇਸ਼ਨ ਦੇ ਅਧੀਨ ਏਰੀਏ ਪੈਨੇ ਇੰਨਾ ਚ ਨਾ ਜੀ ਮੋਬਾਈਲ ਟਾਵਰਾਂ ਦੀ ਤੋਂ ਇੱਕ ਡਾਟਾ ਕਾਰਡ ਹੁੰਦਾ ਉਹਦੀ ਥੈਫਟ ਦੀਆਂ ਵਾਰਦਾਤਾਂ ਰਿਪੋਰਟ ਹੋਈਆਂ ਜਾਂ ਨੇ ਸੀ ਵੱਖ-ਵੱਖ ਪੁਲਿਸ ਸਟੇਸ਼ਨ ਚ ਪਰਚੇ ਵੀ ਦਰਜ ਕੀਤੇ ਸੀ ਨਾਮ ਨੂੰ ਲੋਕ ਵਿਅਕਤੀਆਂ ਦੇ ਅਗੇਂਸਟ ਤੇ ਉਦੋਂ ਨਹੀਂ ਅਸੀਂ ਇਸ ਜਿਹੜੇ ਚੋਰ ਹੈਗੇ ਨੇ ਜਾਂ ਚੋਰੀ ਦੇ ਗਰੂਪ ਸੀ ਇਹ ਇੱਕ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਚ ਲੱਗੇ ਹੋਏ ਸਨ ਤੇ ਇਸ ਦੇ ਚੱਲਦੇ ਸਾਡੀਆਂ ਕੋਸ਼ਿਸ਼ਾਂ ਚੱਲਦੇ ਸਾਡੀ ਜਿਹੜੀ CIA 1 ਹੈ ਵੀ ਇਨਸਪੈਕਟਰ ਕੁਲਦੀਪ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ ਉਹਨਾਂ ਨੇ ਤੇ ਜਿਹੜੇ ਆਪਣੇ SHU ਮੋੜ ਹੈਗੇ ਨੇ ਇਹ ਚਾਰ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ ਇਹਦੇ ਚ ਜਿਹੜੇ ਤਿੰਨ ਬੰਦੇ ਤੇ ਉਹ ਨੇ ਜਿਹੜੇ ਇਹ ਮੋਬਾਈਲ ਟਾਵਰਾਂ ਤੋਂ ਡਾਟਾ ਕਾਰਡ ਚੋਰੀ ਕਰਦੇ ਇੱਕ ਬੰਦਾ ਸੀ ਉਹ ਗ੍ਰਿਫਤਾਰ ਕੀਤਾ ਹੈਗਾ ਜਿੰਨੂੰ ਇਹ ਜਾ ਕੇ ਅੱਗੇ ਵੇਚਦੇ ਸੀ ਜਾਨਕੀ ਚੋਰੀ ਦਾ ਮਾਲ ਗਾਂ ਵੇਚਦੇ ਸੀ ਉਹ ਬੰਦਾ ਮਾਨਸੇ ਦਾ ਰਿਐਸ਼ੀ ਹੈਗਾ ਸੋ કુલ ਚਾਰ ਬੰਦੇ ਆ ਤੇ ਅਸੀਂ ਗ੍ਰਿਫਤਾਰੀ ਕੀਤੀ ਹੈ ਉਹਨਾਂ ਕੋਲੋਂ ਅਸੀਂ ਜਿਹੜੀਆਂ ਸੱਤ ਟਾਵਰ ਪਲੇਟਾਂ ਡੈਟ ਜਿਹੜੀਆਂ ਹੁੰਦੀਆਂ ਜਿਹੜੀਆਂ ਇਨਸਟਰੂਮੈਂਟ ਹੁੰਦਾ ਹੈ ਉਹਦੇ ਲੱਗਾ ਹੁੰਦਾ ਕਵਰ ਦੇ ਵਿੱਚ ਡਾਟਾ ਰਿਲੀ ਕਰਨ ਚ ਮਦਦ ਕਰਦਾ ਹੋਰ ਕਵਰ ਕੀਤਾ ਇੱਕ ਕਾਰ ਜਿਹੜੀ ਵਾਰਦਾ ਚੋਰੀ ਦੀ ਵਾਰਦਾ ਤੁਹਾਨੂੰ ਅਨਜਾਨ ਦੇਣ ਵਾਲੇ ਵਰਤਦੇ ਸੀ ਹੋਰ ਰਿਕਵਰ ਕੀਤੀ ਹੈ ਤੇ ਇੱਕ ਇਹਨਾਂ ਦੀ ਜਿਹੜੀ ਮਸ਼ੀਨ ਕਟਰ ਮਸ਼ੀਨ ਜਾਂ ਜਿਹੜੇ ਇਨਸਟਰੂਮੈਂਟਸ ਆਪਾਂ ਕਹਿੰਦੇ ਆ ਜਿੰਨਾ ਰਹੀਏ ਸਾਰਾ ਚੋਰੀ ਨੂੰ ਅੰਜਾਮ ਦਿੰਦੇ ਸੀ ਇਹ ਡਾਟਾ ਕਾਰਡ ਕੱਢਦੇ ਸੀ ਉਹ ਵੀ ਅਸੀਂ ਇਹ ਰਿਕਵਰ ਕੀਤਾ ਹੈਗਾ ਹੁਣ ਇਸਦੇ ਚੱਲਦੇ ਅੱਗੇ ਅਸੀਂ ਉਹਨਾਂ ਨੂੰ ਇਹ ਰਿਮਾਂਡ ਲੈਣ ਲੱਗੇ ਆਂ ਜੀ ਜੱਜ ਸਾਹਿਬ ਤੋਂ ਤੇ ਇਹਨਾਂ ਦੇ ਬਾਕੀ ਜਿਹੜੇ ਗਰੁੱਪ ਦੇ ਮੈਂਬਰ ਹੈਗੇ ਆ ਇੱਕ ਇਹਨਾਂ ਦਾ ਪਤਾ ਕਰਾਂਗੇ ਕਿ ਕਿਤੇ ਕੋਈ ਹੂਰਤ ਨਹੀਂ ਹੈਗੇ ਫਿਰ ਤਰੀਕਾ ਵਾਰਦਾਤ ਕੀ ਵਰਤਦੇ ਨੇ ਕਿਉਂਕਿ ਚੋਰੀਆਂ ਕਾਫੀ ਹੋਈਆਂ ਹਨ ਤੇ ਗਾਂ ਇਹ ਜਿਹੜਾ ਕਬਾੜੀ ਹੈਗਾ ਇਹਨੂੰ ਵੀ ਪੁੱਛਾਂਗੇ ਇਹਨਾਂ ਨੂੰ ਕਿਤੇ ਦੂਸਰੇ ਜਿਹੜੇ ਆਪਣੇ ਕਰੋ ਦੇ ਮੈਂਬਰ ਹੈ ਕਿਤੇ ਹੂਰਤ ਨਹੀਂ ਵੇਚਦੇ ਤੇ ਜਿਹੜਾ ਕਬਾੜੀ ਹੈ ਗਾਂ ਹੈ ਜਿਹੜੇ ਡਾਟਾ ਕਾਰਡ ਹੈ ਇਹਨਾਂ ਨੂੰ ਕਿਦਾਂ ਹੈ ਡਿਸਪੋਜ਼ ਆਫ ਇਹ ਕਰਦੇ ਨੇ ਹੁਣ ਇਸ ਬਾਬਤ ਇਹ ਸਾਰੀ ਤਫ਼ਤੀਸ਼ ਚੱਲੇਗੀ ਇਹਨਾਂ ਤੇ ਹੋਰ ਵੀ ਮੁਕਦਮੇ ਲੱਗੇ ਸਰ ਇਦਾਂ ਜੀ ਇਹਦੇ ਵਿੱਚ ਇੱਕ ਬੰਦਾ ਹੈਗਾ ਜਿਹੜਾ ਦੋਸ਼ੀ ਉਹਦੇ ਤੇ ਇੱਕ ਮੁਕਦਮਾ ਹੈਗਾ ਬਾਕੀਆਂ ਤੇ ਹਜੇ ਕੋਈ ਮੁਕਦਮਾ ਸਾਹਮਣੇ ਨਹੀਂ ਆਇਆ ਕਿਤੇ ਕਿਤੇ ਵਾਰਦਾਤ ਇਹ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਹੈ ਕਾਫੀ ਸਾਡੇ ਜ਼ਿਲ੍ਹੇ ਚ ਤਾਂ ਐ ਤਲਵੰਡੀ ਸਾਬੋ ਮੋੜ ਸਬਡਿਵੀਜ਼ਨ ਇਸ ਏਰੀਆਸ ਕਾਫੀ ਵਾਰਦਾਤਾਂ ਸਰਗਰਮ ਕੀਤੀਆਂ ਨੇ ਮਾਨਸੇ ਵਿੱਚ ਕੀਤੀਆਂ ਨੇ ਕੁੱਲ ਹੁਣ ਤੱਕ 17 ਵਾਰਦਾਤਾਂ ਚੋਰੀਆਂ ਦੀਆਂ ਮੰਨ ਚੁੱਕੇ ਨੇ ਡਾਟਾ ਜਿਹੜੀਆਂ ਕਾਰਡ ਹੈਗੇ ਨੇ ਟਾਵਰ ਮੋਬਾਈਲ ਟਾਵਰਾਂ ਦੇ ਉਹਦੇ ਚ ਦੋਦਾ ਦੇ ਲਗਾਤਾਰ ਲੁੱਟਾਂ ਘੋੜਾਂ ਚੋਰੀ ਦੀਆਂ ਵਾਰਦਾਤਾਂ ਵਿੱਚ ਜਿੱਥੇ ਇਜ਼ਾਫਾ ਹੁੰਦਾ ਜਾ ਰਿਹਾ ਉੱਥੇ ਪੁਲਿਸ ਵੀ ਕਾਫੀ ਸਰਗਰਮ ਤੇ ਅਜਿਹੇ ਗੀਰੋਹਾਂ ਦਾ ਪਰਦਾ ਫਾਸ਼ ਕੀਤਾ ਜਾ ਰਿਹਾ ਹੈ ਹਕੀਕਤ ਦੀ ਵੀ ਪੰਜਾਬੀ ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ